ਕਿ 에어ਪੋਰਟ ਅਥਾਰਟੀ ਆਫ ਇੰਡੀਆ ਜਿਹੜਾ ਕਿ ਅਸੀਂ ਵੇਟ ਕਰ ਰਹੇ ਸੀ ਡੇਟ ਲਈ ਅਲਵਾਰਾ 에어ਪੋਰਟ ਅਲਵਾਰਾ 에어ਪੋਰਟ ਟਰਮੀਨਲ ਦੀ ਇਨੋਗਰੇਸ਼ਨ ਲਈ ਉਹ ਉਹਨਾਂ ਨੇ ਸਾਨੂੰ 27 ਤਰੀਕ ਅੱਜ ਦੇ ਦਿੱਤੀ ਹੈ ਸਾਡੇ ਮਾਨਯੋ ਪ੍ਰਧਾਨ ਮੰਤਰੀ ਦੀ ਇਹ ਕਰਦੇ ਹੈ ਇਨੋਗਰੇਸ਼ਨ ਜੋ ਮੈਨੂੰ ਪਤਾ ਲੱਗਿਆ ਹਲੇ ਤੱਕ ਆਨਲਾਈਨ ਕਰਨ ਤੇ ਔਰ ਇਹਦੀਆਂ ਤਿਆਰੀਆਂ ਚੱਲੂ ਹੋ ਗਈਆਂ ਐ 에어ਪੋਰਟ ਤੇ ਏਅਰਪੋਰਟ ਅਥਾਰਟੀ ਆਫ ਇੰਡੀਆ ਦੀ ਜਿਹੜੀ ਇੱਥੇ ਆਮ ਹੈਗੀ ਹੈ ਜਿਹੜੇ ਉਹ ਲਾਇਲ ਹੈਗੀ ਕੰਪਨੀ ਉਹਨਾਂ ਦੇ ਜਿਹੜੇ ਸੀਓ ਹੈ ਉਹ ਵੀ ਉੱਥੇ ਹੈ ਡੀਸੀ ਸਾਹਿਬ ਵੀ ਕੋਆਰਡੀਨੇਟ ਕਰ ਰਹੇ ਹੈ ਸਾਰੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਕੋਆਰਡੀਨੇਟ ਕਰ ਰਹੀ ਹੈ ਔਰ ਇਸ 27 ਤਰੀਕ ਨੂੰ ਟਰਮੀਨਲ ਇਨੋਗਰੇਟ ਹੋ ਜਾਏਗਾ ਉਸ ਤੋਂ ਬਾਅਦ ਫਿਰ 에ਅਰ ਇੰਡੀਆ ਸਾਨੂੰ ਡੇਟ ਦੇਗੀ ਵੀ ਕਦੋਂ ਤੋਂ ਲਾਈਟ ਚਾਲੂ ਹੋਏਗੀ ਉਹ ਤੁਹਾਨੂੰ ਫਿਰ ਅਸੀਂ ਐਂਡ ਇਨ ਦੀ ਮੀਨ ਵਾਈਲ ਜੋ ਜਿਹੜੀ ਵੀ ਡੇਟ ਆਏਗੀ ਅਸੀਂ ਤੁਹਾਨੂੰ ਦੱਸਾਂਗੇ ਅੱਜ ਲੁਧਿਆਣਾ ਦੇ ਬਜਟ ਭਵਾਨ ਵਿੱਚ ਕੈਬਨਟ ਅਫੇਅਰ ਅਡਮਿਨਿਸਟ੍ਰੇਸ਼ਨ ਜੀ ਵੱਲੋਂ ਜਿਹੜੀ ਇੱਕ ਸਪੈਸ਼ਲ ਮੀਟਿੰਗ ਕੀਤੀ ਗਈ ਉਸ ਤੋਂ ਬਾਅਦ ਇੱਕ ਪ੍ਰੈਸ ਕਾਨਫਰੰਸ ਹੋਈ ਹੈ ਜਿਸ ਦੇ ਵਿੱਚ ਕਾਫੀ ਵਿਸ਼ੇ ਨੇ ਜਿਹੜੇ ਜਿਨ੍ਹਾਂ ਉੱਤੇ ਚਰਚਾ ਕੀਤੀ ਗਈ ਹੈ ਜਿਨ੍ਹਾਂ ਦੇ ਵਿੱਚੋਂ ਸਭ ਤੋਂ ਮੁੱਖ ਜਿਹੜਾ ਰੱਖਿਆ ਗਿਆ ਉਹ ਲੁਧਿਆਣਾ ਦੀ ਸੇਫਟੀ ਅਤੇ ਕਲੀਨਲੈਸ ਹੈ ਉਸ ਤੋਂ ਬਾਅਦ ਲੁਧਿਆਣਾ ਨੂੰ ਲੁਧਿਆਣਾ ਦੀ ਜਿਹੜੀ ਕੀ ਪੰਜਾਬ ਜੀ ਦੇ ਵੀ ਨੂੰ ਗਰੋ ਕਰਨ ਵਾਸਤੇ ਜਿਹੜਾ 에어ਪੋਰਟ ਲੁਧਿਆਣਾ ਦੇ ਹਲਵਾਰਾ ਵਿੱਚ ਬਣ ਰਿਹਾ ਉਸ ਦੀ ਇਨੋਗਰੇਸ਼ਨ ਦੀ ਜਿਹੜੀ ਗੱਲ ਹੋਈ ਹੈ ਤਾਂ ਉਸ ਦੀ ਚਰਚਾ ਜਿਹੜੀ ਸਾਰਿਆਂ ਜੀ ਕੀਤੀ ਗਈ ਹੈ ਤਾਂ ਅੱਗੇ ਤੁਸੀਂ ਸਾਰੀ ਪ੍ਰੈਸ ਕ ਤੁਹਾਡੇ ਤੁਹਾਡੇ ਸਾਰੇ ਦਰਸ਼ਕਾਂ ਨੂੰ ਪਿਆਰ ਭਰਿਆ ਸਸ਼ੀ ਦਾ ਪਹਿਲਾਂ ਤਾਂ ਮੈਂ ਤੁਹਾਨੂੰ ਅੱਜ ਦੱਸਣਾ ਚਾਹੁੰਦਾ ਕਿ 에어ਪੋਰਟ ਅਥਾਰਟੀ ਆਫ ਇੰਡੀਆ ਜਿਹੜਾ ਕਿ ਅਸੀਂ ਵੇਟ ਕਰ ਰਹੇ ਸੀ ਡੇਟ ਲਈ ਅਲਵਾਰਾ 에어ਪੋਰਟ ਅਲਵਾਰਾ 에어ਪੋਰਟ ਟਰਮੀਨਲ ਦੀ ਇਨੋਗਰੇਸ਼ਨ ਲਈ ਉਹ ਉਹਨਾਂ ਨੇ ਸਾਨੂੰ 27 ਤਰੀਕ ਅੱਜ ਦੇ ਦਿੱਤੀ ਹੈ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਦੀ ਇੱਕ ਰੈਅ ਦੇ ਨਾਮ ਇਨੌਗੁਰੇਸ਼ਨ ਜੋ ਮੈਨੂੰ ਪਤਾ ਲੱਗਿਆ ਹਲੇ ਤੱਕ ਆਨਲਾਈਨ ਕਰਨਗੇ ਇਨੌਗੁਰੇਸ਼ਨ ਔਰ ਇਹ ਤਿਆਰੀਆਂ ਚਾਲੂ ਹੋ ਗਈਆਂ ਅਲਵਾਰਾ 에ਰਪੋਰਟ ਤੇ 27 ਜੁਲਾਈ ਔਰ ਇਹਦੀਆਂ ਤਿਆਰੀਆਂ ਚਾਲੂ ਹੋ ਗਈਆਂ 에ਰਪੋਰਟ ਤੇ 에ਰਪੋਰਟ ਅਥਾਰਟੀ ਆਫ ਇੰਡੀਆ ਦੀ ਜਿਹੜੀ ਇੱਥੇ ਆਮ ਹੈਗੀ ਹੈ ਜਿਹੜੇ ਉਹ ਲਾਇਲ ਹੈਗੀ ਕੰਪਨੀ ਉਹਨਾਂ ਦੇ ਜਿਹੜੇ ਸੀਈਓ ਹੈ ਉਹ ਵੀ ਉੱਥੇ ਹੈ ਦੇ ਇਸ हिसाब ਵੀ ਕੋਆਰਡੀਨੇਟ ਕਰ ਰਹੀ ਹੈ ਸਾਰੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਕੋਆਰਡੀਨੇਟ ਕਰ ਰਹੀ ਹੈ ਔਰ ਇਸ 27 ਤਰੀਕ ਨੂੰ ਟਰਮੀਨਲ ਇਨੋਗਰੇਟ ਹੋ ਜਾਏਗਾ ਉਸ ਤੋਂ ਬਾਅਦ ਫਿਰ 에어 ਇੰਡੀਆ ਸਾਨੂੰ ਡੇਟ ਦੇਗੀ ਵੀ ਕਦੋਂ ਤੋਂ ਫਲਾਈਟ ਚੱਲੂ ਹੋਏਗੀ ਉਹ ਤੁਹਾਨੂੰ ਫਿਰ ਅਸੀਂ ਕਹਿੰਦੇ ਮੀਨ ਵਾਈਲ ਜਿਹੜੀ ਵੀ ਡੇਟ ਆਏਗੀ ਅਸੀਂ ਤੁਹਾਨੂੰ ਦੱਸ ਦੂਜੀ ਗੱਲ ਅੱਜ ਪੂਰੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨਾਲ ਅਸੀਂ ਜੋ ਵੀ ਜ਼ਿਲ੍ਹੇ 'ਚ ਕੰਮ ਚੱਲ ਰਹੇ ਉਹਨਾਂ ਦਾ ਰਿਵਿਊ ਦਿੱਤਾ ਸਭ ਤੋਂ ਪਹਿਲਾਂ ਸੀਪੀ ਸਾਹਿਬ ਆਏ ਸੀ ਨਾਲ ਆਹ ਟ੍ਰੈਫਿਕ ਪੁਲਿਸ ਦੇ ਆਫੀਸਰ ਆਏ ਸੀ ਉਹਦੇ ਲਈ ਸ਼ਹਿਰ 'ਚ ਟ੍ਰੈਫਿਕ ਦੀ ਗੱਲ ਹੋਈ ਉਹਨਾਂ ਨੂੰ ਹਦਾਇਤਾਂ ਦਿੱਤੀਆਂ ਗਈਆਂ ਕਿ ਸਕੂਲਾਂ ਵਿੱਚ ਜਦੋਂ ਸਵੇਰੇ ਸਕੂਲ ਲੱਗਦਾ ਔਰ ਛੁੱਟੀ ਵੱਲੇ ਪ੍ਰੋਪਰ ਟ੍ਰੈਫਿਕ ਦਾ ਅਰੇਂਜਮੈਂਟ ਕੀਤਾ ਜਾਵੇ ਤਾਂ ਕਿ ਉੱਥੇ ਟ੍ਰੈਫਿਕ ਜੈਮ ਨਾ ਹੋਣ ਕਿਉਂਕਿ ਉੱਥੇ ਬਹੁਤ ਹੁੰਦੇ ਆ ਪਲੱਸ ਜਿਹੜੇ ਪੀਕ ਆਰਸ ਹੁੰਦੇ ਆ ਸਵੇਰੇ 9 ਤੋਂ 12 ਵਜੇ ਤੱਕ ਤੇ ਸ਼ਾਮ ਨੂੰ 5 ਤੋਂ ਲੈ ਕੇ 8 ਵਜੇ ਤੱਕ ਉਦੋਂ ਵੀ ਐਕਸਟਰਾ ਕੇਅਰ ਦਿੱਤੀ ਜਾਏਗੀ ਔਰ ਟ੍ਰੈਫਿਕ ਵਾਲੇ ਹਰ ਜਗ੍ਹਾ ਜਿੱਥੇ ਜਿੱਥੇ ਟ੍ਰੈਫਿਕ ਜੈਮ ਹੁੰਦਾ ਉੱਥੇ ਖੜੇ ਹੋਣਗੇ ਔਰ ਕੋਸ਼ਿਸ਼ ਹੋਏਗੀ ਕਿ ਜਿੰਨਾ ਟ੍ਰੈਫਿਕ ਇਸ ਆਊਟ ਹੋ ਜਾਏ ਸ਼ਹਿਰ ਚ ਇਸੇ ਤਰੀਕੇ ਮੈਂ ਪਹਿਲਾਂ ਵੀ ਦੱਸ ਚੁੱਕਾ ਹਾਂ ਦੁਬਾਰਾ ਦੱਸਦਾ ਜਿਹੜਾ 112 ਨੰਬਰ ਹੈ ਉਹਨੂੰ ਤੁਸੀਂ ਟ੍ਰੈਫਿਕ ਇਸ਼ੂਸ ਤੇ ਵੀ ਸਾਰੀ ਪਬਲਿਕ ਯੂਜ਼ ਕਰ ਸਕਦੀ ਹੈ ਸਿਕਿਉਰਿਟੀ ਇਸ਼ੂਸ ਵੀ ਹੋਏ ਡਿਸਕਸ ਕੁਝ ਫੋਕਲ ਪੁਆਇੰਟ ਕੁਝ ਏਡਰੈਸ ਲਿਸਟ ਭਰਾਵਾਂ ਦੀ ਸ਼ਿਕਾਇਤ ਸੀ ਕਿ ਉੱਥੇ ਜਿਹੜੇ ਸਾਡੇ ਲੇਬਰ ਵਗੈਰਾ ਉਹਨਾਂ ਨਾਲ ਕੋਈ ਸਨੇਚਿੰਗ ਦੇ ਕੇਸਸ ਹੋਏ ਉਹ ਵੀ ਉਹਨਾਂ ਨੇ ਸ਼ੋਰ ਕੀਤਾ ਕਿ ਅਸੀਂ ਐਡੀਸ਼ਨਲ ਪੈਟਰੋਲਿੰਗ ਉੱਥੇ ਕਰਾਂਗੇ ਉਸ ਤੋਂ ਬਾਅਦ ਐਨਐਚਏਆਈ ਦੇ ਸਾਰੇ ਪ੍ਰੋਜੈਕਟ ਡਿਸਕਸ ਹੋਏ ਚਾਹੇ ਉਹ ਲੁਧਿਆਣਾ ਉਪੜ ਹੈ ਲੁਧਿਆਣਾ ਬਟਿੰਡਾ ਹੈ ਸਦਰਨ ਬਾਈਪਾਸ ਹੈ ਹੋਰ ਜੋ ਉਹਨਾਂ ਦੇ ਚੱਲ ਰਹੇ ਆ ਕੋਈ ਬੀਯੂਪੀ ਨਵੇਂ ਚੱਲ ਰਹੇ ਸਾਰੇ ਰਿਵਿਊ ਹੋਏ ਆ ਜਿੱਥੇ-ਜਿੱਥੇ ਕੋਈ ਇਸ਼ੂ ਹੈ ਉਹ ਇਲਾਕੇ ਦੇ ਐਚਡੀਐਮਸ ਨੂੰ ਕਿਹਾ ਗਿਆ ਕਿ ਰਿਜ਼ੋਲਵ ਕਰੋ ਔਰ ਜਿੱਥੇ ਚੱਲ ਰਹੇ ਆ ਉਹਨਾਂ ਕੋਲੋਂ ਅਪਡੇਟ ਲਿੱਤਾ ਜਿਹੜੇ ਨਹਿਰ ਦੇ ਚਾਰ ਪੁਲ ਬਣ ਰਹੇ ਆ ਉਹ ਅੱਜ 15 ਅਗਸਤ ਦੀ ਡੇਟ ਦੇ ਕੇ ਗਏ ਦੋ ਪੁਲਾਂ ਦੀ ਔਰ ਬਾਕੀ ਪੁਲ ਉਹ ਕਹਿੰਦੇ ਆ 1 ਸਪਟੰਬਰ ਜੇ ਕਿ ਅਕਤੂਬਰ ਚ ਚਾਲੂ ਹੋ ਜਾਏਗਾ ਆਈ ਐਮ ਨਾਟ ਹੈਪੀ ਵਿਦ देयर ਡੇਟਸ ਮੈਂ ਆਪਣਾ ਡਿਸਪਲੇਅਰ ਵੀ ਸ਼ੋ ਕੀਤਾ ਕਿ ਬਹੁਤ ਲੇਟ ਹੋ ਗਏ ਪਰ ਉਹ ਹੁਣ ਕਹਿੰਦੇ ਆ ਕਿ ਅਸੀਂ ਕੰਟਰੈਕਟਰ ਨੂੰ ਪੈਨਲਟੀ ਲਗਾ ਰਹੇ ਆ ਆਫਟਰ 31 ਜੁਲਾਈ ਜਿੰਨਾ ਡਿਲੇ ਹੋਏਗਾ ਉਹਦੇ ਤੇ ਉਹਨਾਂ ਨੂੰ ਪੈਨਲਟੀ ਦੇਣੀ ਪਏਗੀ ਫਿਰ ਕਮਿਸ਼ਨਰ ਸਾਹਿਬ ਬੈਠੇ ਕਾਰਪੋਰੇਸ਼ਨ ਦੇ ਇਹਨਾਂ ਨਾਲ ਵੀ ਸਾਰੇ ਇਸ਼ੂ ਡਿਸਕਸ ਹੋਏ ਸਭ ਨਾਲੋਂ ਪਹਿਲਾਂ ਕਿ ਕੋਸਟਰੇਟ ਆਕਸ ਲਈ ਅਸੀਂ ਸੈਂਚੁਰੀ ਬਣਾਉਣ ਜਾ ਰਹੇ ਸੀ ਉਹ ਉਹਦੀ ਬਾਲ ਬੰਨੀ ਸੀ ਪਹਿਲਾਂ ਤਾਂ ਕਿ ਉਹ ਚਾਲੂ ਹੋ ਜੇ ਸ਼ੈੱਡ ਤਾਂ ਇੱਕ ਐਨਜੀਓ ਬਣਾ ਰਿਹਾ ਡਾਕਟਰ ਸੁਲਪਾ ਜਿੱਦਲ ਦੇਖ ਰਹੀ ਹੈ ਉਹ ਇਮੀਡੀਏਟਲੀ ਚਾਲੂ ਹੋ ਜਾਏਗਾ ਬਾਲ ਦਾ ਟੈਂਡਰ ਇਹ ਲਗਾ ਚੁੱਕੇ 27 ਨੂੰ ਪਹੁੰਚ ਜਾਏਗਾ ਉਸ ਤੋਂ ਬਾਅਦ ਬਣ ਜਾਏਗਾ ਤੇ ਉਹ ਵੀ ਪ੍ਰੋਸੈਸ ਚਾਲੂ ਹੋ ਜਾਏਗਾ ਬਾਕੀ ਜਿਹੜੇ ਪੈਂਡਿੰਗ ਕੰਮ ਹੈ ਜਿਸ ਤਰ੍ਹਾਂ ਇੱਕ ਵਾਟਰ ਲੌਗਿੰਗ ਦਾ ਇਸ਼ੂ ਆਪਦਾ ਐ ਕੀ ਪਤਾ ਨਹੀਂ ਤੁਸੀਂ ਨੋਟ ਕੀਤਾ ਹੈ ਕਿ ਨਹੀਂ ਮੈਂ ਇਹ ਨਹੀਂ ਕਹਿੰਦਾ ਵਾਟਰ ਲੌਗਿੰਗ ਨਹੀਂ ਹੁੰਦੀ ਜਦੋਂ ਬਾਰਿਸ਼ ਪੈਂਦਾ ਇੱਕਦਮ ਹੁੰਦਾ ਪਰ ਪਾਣੀ ਦੀ ਨਿਕਾਸੀ ਫਾਸਟ ਹੋ ਰਹੀ ਹੈ ਉਹਦਾ ਇੱਕੋ ਰੀਜ਼ਨ ਹੈ ਕਿ ਜਿਹੜਾ ਇਹ ਸੁਪਰ ਸੈਕਸ਼ਨ ਮਸ਼ੀਨਾ ਨਾਲ ਸੀਵੇਜ ਸਾਫ਼ ਕੀਤੇ ਗਏ ਆ ਇਹ ਉਹਦਾ ਅਸਰ ਦਿਖਾਈ ਦੇ ਰਿਹਾ ਔਰ ਸਾਨੂੰ ਅੱਗੇ ਤੋਂ ਵੀ ਇਹ ਹੈ ਕਿ ਕਰਾਂਗੇ ਦੂਜਾ ਮੈਂ ਇਹਨਾਂ ਨੂੰ ਕਿਹਾ ਸਟੱਡੀ ਕਰੋ ਜੇ ਜਿਹੜੀਆਂ ਪਿਟਸ ਹੁੰਦੀਆਂ ਜਿਹਦੇ ਨਾਲ ਕਿ بارش ਦਾ ਪਾਣੀ ਸ਼ੋਕ ਹੋ ਜੇ ਉਹ ਕਿੱਥੇ ਕਿੱਥੇ ਲੱਗ ਸਕਦੀਆਂ ਆ ਉਹ ਪੂਰਾ ਸ਼ਹਿਰ ਦਾ ਸਰਵੇ ਕਰਕੇ ਮੈਨੂੰ ਦੱਸਣ ਕਿ ਉਹਦਾ ਬਜਟ ਬਣਾਵਾਂਗੇ ਉਹ ਵੀ ਜਲਦੀ ਚਾਲੂ ਕਰਨ ਦੀ ਕੋਸ਼ਿਸ਼ ਕਰਾਂਗੇ ਇੱਕ ਜਗ੍ਹਾ ਜਗ੍ਹਾ ਤੁਸੀਂ ਦੇਖਿਆ ਹੋਣਾ ਵਾਇਰਸ ਦੀ ਬੜੀ ਪ੍ਰੋਬਲਮ ਐ ਚਾਹੇ ਗਲੀਆਂ ਚਾਹੇ ਚਾਹੇ ਜਦੋਂ ਮੈਂ ਇਲੈਕਸ਼ਨਰਿੰਗ ਕਰਦੇ ਆ ਸਿੱਧਾ ਮੈਂ ਜਗ੍ਹਾ ਜਗ੍ਹਾ ਜਾ ਕੇ ਦੇਖਿਆ ਹਰ ਜਗ੍ਹਾ ਇਹ ਕੰਪਲੀਟ ਹੁੰਦੀ ਸੀ ਕਿ ਜਿੱਕੇ ਵਾਇਰਸ ਐ ਉਹਦਾ ਵੀ ਕੋਈ ਮੈਨੂੰ ਅੱਜ ਪੀਐਸਪੀਸੀਐਲ ਵਾਲੇ ਦੱਸ ਕੇ ਗਏ ਆ ਕਿ ਅਕਤੂਬਰ ਵਿੱਚ ਅਸੀਂ ਕੰਮ ਚਾਲੂ ਕਰਵਾਉਂਗੇ ਔਰ ਬਾਇਰ ਬੜੀ ਜਲਦੀ ਤੁਹਾਨੂੰ ਨੀਟ ਐਂਡ ਕਲੀਨ ਦਿਖਾਈ ਦੇਣੀ ਆ ਚਾਲੂ ਹੋਣੀ ਆ। ਬਾਕੀ ਜਿਹੜੇ ਕੇਬਲ ਟੀਵੀ ਵਾਲੇ ਆ ਜਿਨ੍ਹਾਂ ਦੀਆਂ ਬਾਇਰ ਆ ਔਰ ਕੋਈ ਨੈਟਵਰਕਿੰਗ ਕੇਬਲਸ ਆ ਉਹਨਾਂ ਨੂੰ ਵੀ ਬੁਲਾ ਕੇ ਅਸੀਂ ਜਲਦੀ ਹਦਾਇਤਾ ਦੇਣੀ ਆ ਉਹ ਮੈਨੂੰ ਅੱਜ ਹੀ ਪਤਾ ਚੱਲੇ ਆ ਕਿ ਜਿਹੜੀ ਕੇਬਲ ਟੀਵੀ ਤੇ ਜਿਹੜੀ ਇਹਨਾਂ ਨੂੰ ਪਰਮਿਸ਼ਨਾਂ ਮਿਲਦੀਆਂ ਉਹ ਹੈ ਵੀ ਮੇਰੇ ਡਿਪਾਰਟਮੈਂਟ ਇੰਡਸਟਰੀ ਐਂਡ ਕਮਰਸ਼ਲ ਇਹ ਦਿੰਦੇ ਆ। ਉਹ ਮੈਂ ਉਹਨਾਂ ਨੂੰ ਜਲਦੀ ਬੁਲਾ ਕੇ ਆਪਣੇ ਆਫੀਸਰਜ਼ ਨੂੰ ਕਹੂੰਗਾ ਮੀਟਿੰਗ ਕਰਨ ਔਰ ਸਾਰਾ ਹਿਸਾਬ ਸੁੱਥਰੀ ਵਾਇਰਸ ਉਹਨਾਂ ਔਰ ਥੱਲੇ ਨਾਲ ਲਟਕਣ ਕਿਉਂਕਿ ਬੱਚੇ ਵੀ ਖੇਲਦੇ ਆ ਔਰ ਵੈਸੇ ਵੀ ਛੇਪੀ ਲੱਗਦੀਆਂ ਬਹੁਤ ਬੁਰੀਆਂ ਲੱਗਦੀ। ਇੱਕ ਮੈਨੂੰ ਕਮਿਸ਼ਨਰ ਸਾਹਿਬ ਨੇ ਪ੍ਰੋਮਿਸ ਕੀਤਾ ਕਿ ਫੌਗਿੰਗ ਪਹਿਲਾਂ ਵੀ ਚੱਲ ਰਹੀ ਹੈ। ਹੁਣ ਹੋਰ ਵਧਾਨਗੇ ਕਿਉਂਕਿ ਬਾਦਸ਼ਾ ਪੈ ਰਹੀਆਂ ਤਾਂ ਕਿ ਡੈਂਗੂ ਦੇ ਕੇਸਸ ਘਟੋ-ਗਾਟੋ ਆਂ ਔਰ ਬਾਕੀ ਬਿਮਾਰੀਆਂ ਤੋਂ ਵੀ ਅਸੀਂ ਦੂਰ ਰਹੀਏ ਉਹ ਵੀ ਸਾਰੇ ਉਪਰਾਲੇ ਕਰ ਰਹੇ ਆ ਇੱਕ ਸਪੋਰਟਸ ਵਾਲੇ ਵੀ ਮੇਰੇ ਕੋਲ ਆਏ ਸੀਗੇ ਡਿਸਟ੍ਰਿਕਟ ਸਪੋਰਟਸ ਆਫੀਸਰ ਆਏ ਸੀ ਉਹ ਜਿਹੜੇ ਸਪੋਰਟਸ ਇੰਟਰਸਟ ਲੈਂਦੇ ਆ ਉਹ ਵੀ ਆਏ ਸੀ ਉਹ ਹੁਣ ਇੱਕ ਤਾਂ ਜਿਮ ਲਈ ਇਹਨਾਂ ਨੂੰ ਫੰਡਸ ਦੇ ਦਿੱਤੇ ਗਏ ਆ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਤੋਂ ਔਰ ਉਹ ਜਿਮ ਦਾ ਕੰਮ ਚਾਲੂ ਹੋ ਗਿਆ ਬੜੀ ਜਲਦੀ ਸਟੇਟ ਆਫ ਦੀ ਆਰਟ ਜਿਮ ਚਾਲੂ ਹੋ ਜਾਏਗਾ ਗੁਰਨਾਨਕ ਸਟੇਡੀਅਮ ਪ੍ਰੈਮਿਸਿਸ ਵਿੱਚ ਔਰ ਉੱਥੇ ਇਹਨਾਂ ਦੀ ਕੋਈ ਵਾਸ਼ਰੂਮ ਸਪੋਰਟ ਸਲਿਆਂ ਦੀ ਪ੍ਰੋਬਲਮ ਸੀ ਉਹ ਵੀ ਫੰਡਸ ਇਹਨਾਂ ਨੂੰ ਅਲੋਕੇਟ ਕਰ ਦਿੱਤੇ ਗਏ ਆ ਉਹ ਵੀ ਕੰਮ ਚੱਲ ਰਿਹਾ ਉਹ ਵੀ ਜਲਦੀ ਹੋ ਜਾਏਗਾ ਇੱਕ ਇਹਨਾਂ ਨੂੰ ਇਹ ਸੀ ਕਿ ਜਿਹੜਾ ਸਟੇਡੀਅਮ ਹੈ ਉਹ ਥੋੜਾ ਜਿਹਾ ਪੇਂਟ ਪੂਟ ਹੋਣ ਵਾਲਾ ਹੈ ਕਿਉਂਕਿ ਉੱਥੇ ਫੰਕਸ਼ਨ ਹੁੰਦੇ ਨੌਗਰੇਸ਼ਨ ਜਿਹੜੀਆਂ ਸਰਮਨੀ ਹੋਉਂਦੀਆਂ ਅਪਰੇਡ ਹੁੰਦੀ ਹੈ ਚਲਦੀ ਹੈ ਉਹ ਵੀ ਕਮਿਸ਼ਨਰ ਸਾਹਿਬ ਨੇ ਮੈਨੂੰ ਅਸ਼ੂਰ ਕਰਤਾ ਕਿ ਜਲਦੀ ਕਰਾ ਦੇਣਗੇ ਔਰ ਉਹ ਵੀ ਥੋੜਾ ਗੁੱਟ ਲੁਕਿੰਗ ਹੋ ਜਾਏਗਾ ਮੈਨੂੰ ਨਹੀਂ ਪਤਾ 15 ਅਗਸਤ ਦਾ ਐਪੀ ਫੰਕਸ਼ਨ ਕਿੱਥੇ ਉੱਥੇ ਕਰਦੇ ਨੇ ਨਹੀਂ ਸਰ ਉੱਥੇ ਨਹੀਂ ਕਰਦੇ ਉੱਥੇ ਕਰੂਗਾ ਸਪਾਈਸ ਉਹ ਜੀ ਠੀਕ ਹੈ ਦੇਖ ਲੈ ਅਬੀ ਡਿਸਾਈਡ ਨਹੀਂ ਮਤਲਬ ਉੱਥੇ ਕਈ ਵਾਰੀ 15 ਅਗਸਤ ਦਾ ਵੀ ਫੰਕਸ਼ਨ ਹੁੰਦਾ ਤੇ ਚੰਗਾ ਲੱਗਣਾ ਚਾਹੀਦਾ ਸੋ ਮੈਂ ਕਮਿਸ਼ਨਰ ਸਾਹਿਬ ਨੇ ਕਿਹਾ ਸੀ ਇਹ ਜਲਦੀ ਕੰਮ ਕਰਾਵਾ ਦੇਗਾ ਉਸ ਤੋਂ ਇਲਾਵਾ ਵੀ ਸਪੋਰਟਸ ਅਲਿਆ ਦੀਆਂ ਕੁਝ ਡਿਮਾਂਡ ਸੀ ਉਹਦੇ ਤੇ ਵੀ ਆ ਰ ਲੁਕਿੰਗ ਪਰ ਮੈਂ ਜੋ ਕੰਸਰਨਡ ਮਿਨਿਸਟਰ ਹੈਗੇ ਜਾਂ ਡਿਪਾਰਟਮੈਂਟ ਹੈ ਉਹਨਾਂ ਨਾਲ ਟੇਕ ਅਪ ਕਰਕੇ ਜੋ ਬਤੋ ਬਤ ਕਰ ਸਕਾਂਗੇ ਅਸੀਂ ਇਹਨਾਂ ਲਈ ਕਰਾਂਗੇ ਕਿ ਇਹਨਾਂ ਨੇ ਮੈਨੂੰ ਦੱਸਿਆ ਕੋਈ ਬਾਸਕਟਬਾਲ ਦਾ ਨੈਸ਼ਨਲ ਲੈਵਲ ਟੂਰਨਾਮੈਂਟ ਵੀ ਹੋ ਰਿਹਾ ਉਹਦੀ ਤਿਆਰੀ ਚ ਲੱਗੇ ਉਹਦੀ ਤਿਆਰੀ ਲਈ ਵੀ ਜੋ ਇਹਨਾਂ ਨੂੰ ਹੈਲਪ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਤੋਂ ਚਾਹੀਦੀ ਉਹ ਸੀ ਅਸ਼ਿਉਰ ਕੀਤੀ ਹੈ ਔਰ ਉਹਨਾਂ ਨੂੰ ਮਿਲੇਗੀ ਲੁਧਿਆਣਾ ਇੰਪਰੂਵਮੈਂਟ ਟਰਸਨਲ ਇਸ਼ੂ ਸੀਗੇ ਉਹ ਡਿਸਕਸ ਕੀਤੇ ਇੱਕ ਜਿਹੜੀ ਬਿਲਡਿੰਗ ਹੈਗੀ ਇੱਥੇ ਰਾਣੀ ਚਾਂਸੀ ਰੋਡ ਤੇ ਉਹ ਵੀ ਮੈਂ ਇਹਨਾਂ ਨੂੰ ਕਿਹਾ ਕਿ ਕੋਈ ਪ੍ਰੋਪੋਜ਼ਲਸ ਬਣਾਓ ਬਾਕੀ ਏਸੀ ਇਹ ਸਾਹ ਬੈਠੇ ਗਲਾਡਾ ਤੇ ਇਹਨਾਂ ਨੂੰ ਵੀ ਮੈਂ ਕਿਹਾ ਕਿਉਂਕਿ ਇਹ ਐਕਸਪਰਟ ਹੈ ਦੇ ਵਿੱਚ ਇਹ ਵੀ ਇਹਨਾਂ ਨੂੰ ਹੈਲਪ ਕਰਨਗੇ ਲੁਧਿਆਣਾ ਇੰਪਰੂਵਮੈਂਟ ਟਰਸਟ ਲਿਆ ਨਿੱਕੇਸ ਤਰੀਕੇ ਨਾਲ ਇਹਨੂੰ ਮੋਨਟਾਈਜ਼ ਕੀਤਾ ਜਾਵੇ ਤਾਂ ਕਿ ਜੋ ਗਿਆਨਾ ਇੰਪਰੂਵਮੈਂਟ ਟਰਸਟ ਕੋਲ ਪੈਸੇ ਆਣਗੇ ਉਹ ਡਵੈਲਪਮੈਂਟ ਕੰਮਾਂ ਲਈ ਲੱਗਣ ਉਹਦੇ ਤੇ ਵੀ ਅਸੀਂ ਜਲਦੀ ਪਲਾਨ ਬਣਾ ਕੇ ਇਹਨੂੰ ਕਨਸਰਨਡ ਅਥਾਰਟिटीज ਤੋਂ ਪਰਮਿਸ਼ਨ ਲੈ ਕੇ ਔਰ ਇਹਨੂੰ ਜਲਦੀ ਮਤਲਬ ਆਕਸ਼ਨ ਕਰਾਂਗੇ ਜਾਂ ਕਿਰਾਏ ਤੇ ਦੇਵਾਂਗੇ ਜਾਂ ਇੰਡੀਵਿਜੂਅਲ ਸ਼ਾਪਸ ਦਵਾਂਗੇ ਇਹ ਸਿਰਫ ਇੱਕ ਪਲਾਨ ਬਣਾਣਾ ਹੈ ਬਟ ਇਹਨੂੰ ਜਲਦੀ ਕਰ ਦਿੱਤਾ ਜਾਏ ਗਲਾਡਾ ਦੇ ਜਿਹੜੇ ਪੈਂਡਿੰਗ ਕੰਮ ਐ ਉਹ ਵੀ ਡਿਸਕਸ ਹੋਏ ਆ ਜਿਹੜੇ ਗਲਾਡਾ ਦੇ ਪੈਂਡਿੰਗ ਕੰਮ ਐ ਕੁਝ ਰੂਟਸ ਐ ਇੱਕ ਰੋਡ ਤਾਂ ਚਾਲੂ ਕਰਤੀ ਸੀ ਟ੍ਰੈਫਿਕ ਲਈ ਕਿਉਂਕਿ ਉਦੋਂ ਕੋਡ ਆਫ ਕੰਡਕਟ ਲੱਗਿਆ ਸੀ ਉਹ ਇਨਾਉਗਰੇਸ਼ਨ ਨਹੀਂ ਹੋ ਸਕੀ ਪਰ ਉਹ ਚਾਲੂ ਐ ਇਨਾਉਗਰੇਸ਼ਨ ਇਜ਼ ਜਸਟ ਅ ਫਾਰਮੈਲਿਟੀ ਨਾਓ ਟ੍ਰੈਫਿਕ ਲਈ ਉਹ ਚੱਲ ਰਹੀ ਹੈ ਹੋਰ ਵੀ ਇਹਨਾਂ ਦੇ ਜਿਹੜੇ ਪ੍ਰੋਜੈਕਟ ਐ ਇੱਕ ਪ੍ਰੋਜੈਕਟ ਸੀਗਾ ਮਿਸਿੰਗ ਲਿੰਕਲਾ ਉਹਦਾ ਟੈਂਡਰ ਲਗਾਇਆ ਸੀ ਕਿਉਂਕਿ ਸਿੰਗਲ ਬਿਡਰ ਸੀ ਉਹਦੇ ਵਿੱਚ ਐਸ਼ ਕਰਕੇ ਦੁਬਾਰਾ ਟੈਂਡਰਿੰਗ ਪ੍ਰੋਸੈਸ ਆਉਣ ਹੈ ਜਲਦੀ ਟੈਂਡਰ ਖੁੱਲ ਜਾ ਇੱਕ ਜਿਹੜੀ ਲਾਡੋਵਾਲ ਬਾਈਪਾਸ ਦਾ ਚੱਲੇ ਜਾਂਦਾ ਹੈ ਉੱਪਰ ਥੱਲੇ ਇੱਕ ਸੜਕ ਹੈ ਕੋਈ 7 ਕਿਲੋਮੀਟਰ ਦਾ ਸਟ੍ਰੈਚ ਹੈ 7 ਕਿਲੋਮੀਟਰ ਦਾ ਸਟ੍ਰੈਚ ਹੈ ਉਹ ਵੀ ਇਹਨਾਂ ਨੇ ਪੈਸ਼ੇ ਪੀ ਡਬਲਯੂ ਡੀ ਨੂੰ ਹੈਂਡਓਵਰ ਕਰਤੇ ਆ ਉਹ ਪੀ ਡਬਲਯੂ ਡੀ ਪ੍ਰੋਸੈਸ ਉਹ ਵੀ ਕੰਮ ਜਲਦੀ ਚਾਲੂ ਹੋ ਜਾਏਗਾ ਤੇ ਇੱਕ ਮੈਂ ਜਿਹੜੇ ਇੰਡਸਟਰੀ ਦੇ ਇਨਸੈਂਟਿਵ ਕੇਸਸ ਐ ਉਹ ਡੀਸੀ ਸਾਹਿਬ ਨਾਲ ਤੇ ਜੀਐਮ ਡੀਆਈਸੀ ਨਾਲ ਡਿਸਕਸ ਕੀਤੇ ਐ ਉਹ ਉਹ ਡੀਸੀ ਸਾਹਿਬ ਨੇ ਉਹਨਾਂ ਕੋਲੋਂ ਡਿਟੇਲ ਮੰਗੀ ਵੀ ਕਿੱਥੇ ਕਿਹੜਾ ਪੈਂਡਿੰਗ ਐ ਉਹ ਕੋਲੇਟ ਕਰਕੇ ਲਿਆਂਗੇ ਤਾਂ ਕਿ ਸਾਡੇ ਇੰਡਸਟਰੀਲਿਸਟ ਭਰਾਵਾਂ ਨੂੰ ਜਿਹੜੇ ਇਨਸੈਂਟਿਵ ਆ ਜਲਦੀ ਤੋਂ ਜਲਦੀ ਮਿਲਣ ਔਰ ਵੈਸੇ ਜਿਹੜੇ ਕੇਸਾਂ 'ਚ ਡਾਕੂਮੈਂਟ ਪੂਰੇ ਐ ਆ ਐਪਲੀਕੈਂਟ ਵੱਲੋਂ ਉਹਨਾਂ ਵਿੱਚ ਕੋਈ ਕੇਸ ਪੈਂਡਿੰਗ ਨਹੀਂ 1 2 ਹੈਗੇ ਮੇਰੇ ਖਿਆਲ ਬਾਕੀ ਕੋਈ ਕੇਸ ਪੈਂਡਿੰਗ ਨਹੀਂ ਬਟ ਮੈਂ ਇਹਨਾਂ ਨੂੰ ਇਹ ਕਿਹਾ ਆਪਾਂ ਨੂੰ ਪ੍ਰੋਐਕਟਿਵ ਹੋਣ ਦੀ ਲੋੜ ਹੈ ਜਿਨ੍ਹਾਂ ਦੇ ਡਾਕੂਮੈਂਟ ਨਹੀਂ ਪੂਰੇ ਨਹੀਂ ਕਿ ਆਪਾਂ ਵੇਟ ਕਰੀ ਜਾਈਏ ਇੰਡਸਟਰੀ ਲਿਸਟ ਆ ਕੇ ਦੇਣ ਉਹਨਾਂ ਨੂੰ ਕੰਟੈਕਟ ਕਰੋ ਲਿਸਟਾਂ ਬਣਾਓ ਉਹਨਾਂ ਨੂੰ ਫੋਨ ਕਰੋ ਔਰ ਜੋ ਜੋ ਡਾਕੂਮੈਂਟ ਚਾਹੀਦਾ ਹੈ ਉਹ ਲਿਆ ਕੇ ਆਪਾਂ ਜਲਦੀ ਤੋਂ ਜਲਦੀ ਉਹਨਾਂ ਦਾ ਜੋ ਹੱਕ ਬੰਦਾ ਹੈ ਉਹ ਦੇਈਏ ਇੱਕ ਮੈਨੂੰ ਡੀਸੀ ਸਾਹਿਬ ਨੇ ਹੁਣੇ ਹੋਰ ਇਨਫਾਰਮੇਸ਼ਨ ਦਿੱਤੀ ਜਿਹੜੀ ਅੱਜ ਮੀਟਿੰਗ 'ਚ ਡਿਸਕਸ ਹੋਇਆ ਕਿ ਜਿਹੜੇ ਬੈਗਰਸ ਹੈਗੇ ਆ ਬੱਚੇ ਆ ਪੈਕਿੰਗ ਕਰਦੇ ਆ ਉਹਨਾਂ ਦੇ ਡੀਐਨਏ ਟੈਸਟਿੰਗ ਚਾਲੂ ਕਰ ਰਹੇ ਆ ਕਿ ਵਾਕਈ ਉਹ ਆਪਣੇ ਪੇਰੈਂਟਸ ਕੋਲ ਰਹ ਰਹੇ ਆ ਜਾਂ ਨਹੀਂ ਰਹ ਰਹੇ ਆ ਕੋਈ ਜ਼ਬਰਦਸਤੀ ਰਹ ਰਹੇ ਆ ਫਿਰ ਉਹਨਾਂ ਦੀ ਰੀਹੈਬਿਲੀਟੇਸ਼ਨ ਦੇ ਮਤਲਬ ਕਿ ਸਟੈਪਸ ਲਵਾਂਗੇ ਜੋ ਵੀ ਕਰਾਂਗੇ ਇਹ ਮਤਲਬ ਪੂਰੇ ਲੁਧਿਆਣਾ ਸ਼ਹਿਰ ਚ ਨਹੀਂ ਚੱਲੇਗੀ ਔਰ ਜੋ ਹੋ ਸਕੇਗਾ ਇਹਨੂੰ ਜਲਦੀ ਤੋਂ ਜਲਦੀ ਇਹਦਾ ਕੋਈ ਇਲਾਜ ਲੱਭਾਂਗੇ ਇੱਕ ਜਿਹੜੇ 4 ਪੁੱਲ ਬਣਦੇ ਆ ਉਹ ਮੈਂ ਦੱਸ ਚੁੱਕਾ ਨਾ ਤੇ 4 ਪੁੱਲਾਂ ਦੇ ਦੱਸ ਦਿੰਦਾ ਇੱਕ এডਿਕੇਸ਼ਨ ਤੇ ਵੀ ਡਿਸਕਸ ਹੋਇਆ ਪਿੱਛੇ ਬੈਂਸਾਬ ਆਏ ਸੀ ਤੇ ਉਦੋਂ 4-5 ਸਕੂਲਾਂ 'ਚ ਪੈਸੇ ਦੇ ਕੇ ਗਏ ਸੀ ਹੈਪੋਵਾਲਦਾ ਸਕੂਲ ਸੀ ਜਵਾਰ ਕੈਂਪ ਸੀ ਜਵਤੀ ਦਾ ਸਕੂਲ ਸੀਗੇ ਮੈਂ ਮਿਨਿਸਟਰ ਸਾਹਿਬ ਨਾਲ ਗੱਲ ਕੀਤੀ ਹੈ ਤੇ ਉਹਨਾਂ ਨੇ ਸ਼ੋਰ ਕੀਤਾ ਕਿ ਉਹ ਸਾਰੇ ਪੈਸੇ ਅਗਸਤ ਚ ਆ ਜਾਣਗੇ ਪਰ ਕੰਮ ਚੱਲ ਸਕੋ ਜਾਈਏ ਕਨੈਕਟਿੰਗ ਹੋ ਰਿਹਾ ਹੈ ਇਹ ਅੱਜ ਸਾਰੀਆਂ ਚੀਜ਼ਾਂ ਡਿਸਕਸ ਹੋਈਆਂ ਜੇ ਤੁਹਾਡੇ ਕਿਸੇ ਦੇ ਕੋਈ ਸਵਾਲ ਹੈ ਸਜਸ਼ਨ ਐਚ ਡੀ ਬੋਰਡ ਡਾਇਰੈਕਟਰੀ ਸੀਗਾ ਇਸ ਤਰ੍ਹਾਂ ਇੱਕ ਸਰਕਾਰ ਨੇ ਕਮੇਟੀ ਬਣਾਈ ਹੈ ਐਨ ਡੀ ਟੀ ਦੀ ਉਹਦੇ ਵਿੱਚ ਉਹਨਾਂ ਨੇ ਮੈਨੂੰ ਚੇਅਰਮੈਨ ਬਣਾਇਆ ਸਾਰੇ ਡਿਪਾਰਟਮੈਂਟ ਦੇ ਸੀਨੀਅਰ ਅਫਸਰ ਮੈਂਬਰ ਹੈਗੇ 12 ਮੈਂਬਰ ਹੈਗੇ ਟੋਟਲ ਡੀਸੀ ਸਾਹਿਬ ਵੀ ਹੈ ਕਮਿਸ਼ਨਰ ਸਾਹਿਬ ਵੀ ਹੈ ਉਹ ਜਿਹੜੀ ਕਮੇਟੀ ਦੀ ਮੀਟਿੰਗ ਹੋ ਚੁੱਕੀ ਹੈ ਬੜੀ ਫਰੂਟਫੁੱਲ ਲਈ ਹਰ ਚੀਜ਼ ਦਾ ਟਾਈਮ ਲਾਈਨ ਸੈੱਟ ਹੋ ਗਿਆ ਜਿਹੜਾ ਤਾਂ ਡੈਰੀਆਂ ਦਾ ਇਸ਼ੂ ਹੈ ਉਹਦੇ ਵਿੱਚ ਉਹ ਕਮਿਸ਼ਨਰ ਸਾਹਿਬ ਨੇ ਪ੍ਰੋਮਿਸ ਕਰਤਾ ਹੈ ਕਿ ਅਗਸਟ ਐਂਡ ਤੋਂ ਬਾਅਦ ਮੇਬੀ ਹਫਤਾ 10 ਦਿਨ ਹੋਰ ਲੱਗ ਜਾਏ ਕੋਈ ਵੀ ਡਿਰੀ ਦਾ ਵੇਸਟ ਬੁੱਢਾ ਦਰਿਆ ਚ ਨਹੀਂ ਜਾਏਗਾ। ਇੱਕ ਆਪਾਂ ਹੁਣ ਇਹਨੂੰ ਬੁੱਢਾ ਨਾਲਾ ਕਹਿਣਾ ਬੰਦ ਕਰੀਏ। ਲੈਟ ਅਸ ਕਾਲ ਇਟ ਬੁੱਢਾ ਦਰਿਆ ਕਿਉਂਕਿ ਠੀਕ ਹੈ ਥੋੜੀ ਪਾਣੀ ਦੀ ਪ੍ਰੋਬਲਮ ਹੈ ਨੂੰ ਠੀਕ ਕਰਾਂਗੇ। ਔਰ ਦੂਜੀ ਗੱਲ ਇਹ ਹੈ ਕਿ ਕਾਉ ਡੱਗ ਦਾ ਵੀ ਅਰੇਂਜਮੈਂਟ ਹੋ ਗਿਆ ਜਿਹੜਾ ਉਹਨਾਂ ਦਾ ਲਿਕੁਇਡ ਵੇਸਟ ਹੁੰਦਾ ਉਹਦੇ ਵੀ ਸੀਟਪੀ ਪਲੈਂਟ ਦੋਨੋਂ ਚੱਲਦੇ ਕਿਉਂ ਜੀ। ਈਟਪੀ ਪਲੈਂਟ ਹਾਂ ਜਿਹੜੇ ਗੋਬਰ ਗੋਬਰ ਦੇ ਨਹੀਂ ਹੈਗੇ ਜਿਹੜਾ ਲਿਕੁਇਡ ਡਿਸਚਾਰਜ ਹੁੰਦਾ ਯੂਰੀਨਲ ਹੁੰਦਾ ਜਾਂ ਕੁਛ ਹੁੰਦਾ ਯੂਰੀਨ ਹੁੰਦਾ ਪਾਉਦਾ ਉਹਦੇ ਲਈ ਉਹ ਜਿਹੜੇ ਪਲੈਂਟ ਹੈ ਉਹ ਚਾਲੂ ਹੋ ਰਹੇ ਆ ਤੇ ਜਿਹੜੇ ਕਾਊ ਡੱਗ ਲਈ ਹੈ ਕਿਤੋਂ ਲਿਫਟਿੰਗ ਕਰਾ ਰਹੇ ਆ ਕਿਤੇ ਡੈਰੀਆਂ ਵਾਲੇ ਆਪ ਲਿਫਟਿੰਗ ਕਰਾ ਰਹੇ ਅਸੀਂ ਕੰਟਰੈਕਟ ਦਿੱਤਾ ਹੋਇਆ ਤੇ ਗੋਬਰ ਗੈਸ ਪਲੈਂਟ ਇੱਕ ਚਾਲੂ ਹੋਣ ਵਾਲਾ ਤੇ ਦੂਜਾ ਵੀ ਅਸੀਂ ਕੰਮ ਚਾਲੂ ਕਰ ਰਹੇ ਆ ਬਟ ਫਿਲਹਾਲ ਵੀ ਆਰ ਗੋਇੰਗ ਟੂ ਮੇਕ ਸ਼ੋਰ ਕਿ ਬਿਲਕੁਲ ਵੀ ਕਾਊਂਟ ਆ ਕੋਦੇ ਵਿੱਚ ਨਾ ਜਾਵੇ ਜਿੱਥੇ ਤੱਕ ਡਾਈੰਗ ਦਾ ਸਵਾਲ ਹੈ ਸਾਰੇ ਸੀਈਟੀਪੀਸ ਨੇ ਸਾਨੂੰ ਅੰਡਰਟੇਕਿੰਗ ਦਿੱਤੀ ਹੈ ਤਿੰਨਾਂ ਨੇ ਕਿ ਅਸੀਂ ਤਿੰਨ ਮਹੀਨਿਆਂ ਦੇ ਵਿੱਚ ਜੋ ਨੋਰਮਸ ਹੋਣਗੇ ਉਹ ਸੇ ਬੀਟ ਕਰਾਂਗੇ ਆਊਟਲੈਟ ਤੇ ਦੂਜਾ ਉਸ ਤੋਂ ਇਲਾਵਾ ਕਿਉਂਕਿ ਹੁਣ ਇੱਕ ਦੂਜੇ ਉੱਤੇ بڑے ਇਲਜ਼ਾਮ ਲੱਗਦੇ ਜਿੱਦਾਂ ਡਾਈੰਗ ਵਾਲੇ ਕਹਿੰਦੇ ਜੀ ਟੈਰੀ ਕਰਕੇ ਖਰਾਬ ਹੈ। ਬੈਰੀਅਰ ਇਹ ਕਹਿੰਦੇ ਜੀ ਡਾਈੰਗ ਕਰਕੇ ਖਰਾਬ ਹੈ। ਹੁਣ ਟੈਰੀ ਦਾ ਬੇਸਟ ਬਿਲਕੁਲ ਬੰਦ ਹੋ ਜਾਣਾ। ਵੀ ਵਿਲ ਰੀਅਲੀ ਕਮ ਟੂ نو ਵੀ ਕਿਦਿਆ ਅਬਸਕਟਿਵ। ਜਿਹੜੇ ਜਿਹੜੇ ਯੂਨਿਟ ਬਗੈਰ ਸੀਟਪੀ ਤੋਂ ਚੱਲਦੇ ਆ ਨਾ ਕਾਮਨ ਨਾ ਉਹਨਾਂ ਨੇ ਆਪਣੇ ਇੰਡੀਵਿਜੂਅਲ ਲਗਾਏ ਆ ਉਹ ਸਾਰੇ ਸਾਰਿਆਂ ਦੇ ਉੱਤੇ ਕਾਰਵਾਈ ਕਰਾਂਗੇ। ਔਰ ਜਪਾਰਟਮੈਂਟ ਨੂੰ ਕਿਹਾ ਗਿਆ ਵੀ ਉਹ ਜਲਦੀ ਤੋਂ ਜਲਦੀ ਕਦਮ ਚੁੱਕਤੇ ਜਾਣ ਜੇ ਉਹ ਆਪਣੇ ਕਰੈਕਟਿਵ ਸਟੈਪਸ ਨਹੀਂ ਲੈਂਦੇ ਜਿਨ੍ਹਾਂ ਦੇ ਸੈਂਪਲ ਫੇਲ ਹੋਰ ਪਰ ਜਿਹੜੇ ਸੀਟਪੀ ਯੂਜ਼ ਕਰ ਰਹੇ ਆ ਕਾਮਨ ਸੀਟਪੀ ਪਲੱਗਸ ਉਹ ਸੀਟਪੀ ਚ ਵੀ ਇੰਪਰੂਵਮੈਂਟ ਕਰਾ ਰਹੇ ਆ ਔਰ ਉਹਨਾਂ ਦੀ ਨਿਕਾਸੀ ਕਿੱਥੇ ਕਰਨੀ ਹੈ ਉਹ ਸੀਐਨਜੀਟੀ ਤੋਂ ਇਨਸਟਰਕਸ਼ਨਸ ਫਰਦਰ ਲਬਾ ਕਿਉਂਕਿ ਉਹਦੇ ਵਿੱਚ ਕਨਫਲਿਕਟਿੰਗ ਹੈ ਕਿਤੇ ਲਿਖਿਆ ਹੋਇਆ ਕਿ ਆਪਾਂ ਬੁੱਡੇ ਨਾਲੇ ਵਿੱਚ ਉਹਨੂੰ ਕਰ ਸਕਦੇ ਆ ਜਾਂ ਬੁੱਢਾ ਇਧਰਿਆ ਵਿੱਚ ਆਪਾਂ ਉਹ ਉਹ ਪਾ ਸਕਦੇ ਆ ਕਿਤੇ ਹੈਗਾ ਨਹੀਂ ਪਾ ਸਕਦੇ ਸੋ ਉਹਦੇ ਲਈ ਵੀ ਕਲੈਰੀਫਿਕੇਸ਼ਨ ਕਰ ਰਹੇ ਆ ਵੀ ਆਰ ਟ੍ਰਾਈਂਗ ਟੂ ਸ਼ੇਪ ਡਾਈਇੰਗ ਇੰਡਸਟਰੀ ਬਟ ਨਾਟ ਐਟ ਦੀ ਕਾਸਟ ਆਫ এনवायरमेंट ਇਸ਼ੂਸ ਸੋ ਜੋ ਅਸੀਂ ਕਰ ਰਹੇ ਆ ਔਰ ਜੋ ਕਰਨ ਜਾ ਰਹੇ ਆ ਕਿ ਕਹੇ ਜਿਆ ਸੋਲੂਸ਼ਨ ਬੁੱਢਾ ਦਰਿਆ ਦਾ ਲੱਭਾਂਗੇ ਆਨ ਵੱਲੇ ਟਾਈਮ ਤੇ ਤੁਸੀਂ ਦੇਖੋਗੇ ਉੱਥੇ ਉਦਾਂ ਹੀ ਅਸੀਂ ਚਾਹਦੇ ਆ ਕਿ ਫਿਸ਼ਸ ਚੱਲਣ ਪਾਣੀ ਬਿਲਕੁਲ ਕਲੀਅਰ ਹੋਵੇ ਔਰ ਜਿੱਥੇ ਤੇ ਸ਼ਕਤੀ ਦੀ ਲੋੜ ਹੈ ਸ਼ਕਤੀ ਦੀ करिए ਜਿੱਥੇ ਇਲਾਜ ਲੱਭ ਸਕਦਾ ਹੈ ਇਲਾਜ करिए ਔਰ ਜਿੱਥੇ ZLD ਹੋ ਸਕਦਾ ਨਵਾਂ ਪਲਾਂਟਾਂ ਨੇ ਜਿਹੜੇ ਵੱਡੇ ਪਲਾਂਟ ਹੈ ਉਹਨਾਂ ਨੇ ZLD ਤੇ ਆਰਡਰ ਕਰਦੇ ਉਹ ਬਿਲਕੁਲੀ ਐਫਲੂਐਂਟ ਬੰਦ ਹੋ ਜਾਂਦੀ ਉਹਨਾਂ ਦੇ ਚਾਹੇ ਉਹਨਾਂ ਦਾ ਆਪਣਾ ਸੀਟਪੀ ਹੈ ਨਹੀਂ ਹੈ ਕਮਨ ਸੀਟਪੀ ਯੂਜ਼ ਕਰਦੇ ਪਰ ਉਹਨਾਂ ਨੇ ਰੈਡ ਐਲ ਡੀ ਦੇ ਆਰਡਰ ਕਰਦੇ ਆ ਉਹਦੇ ਵਿੱਚ ਦੋ ਜਿਹੜੇ ਮੈਨੂੰ ਪਤਾ ਇਹਨਾਂ ਨੂੰ ਪੂਰੇ ਨਾਮ ਨਹੀਂ ਪਤਾ ਉਹਦੇ ਵਿੱਚ ਇੱਕ ਵਰਦਮਾਖ ਸਪੈਲਿੰਗ ਵਾਲੇ ਆ ਇੱਕ ਨਹਾ ਵਾਲੇ ਆ ਜਿਹੜੇ ਇਹਨਾਂ ਦੇ ਹੈ ਇਹਨਾਂ ਨੇ ਕਰਦੇ ਆਰਤੀ ਆਲਰੇਡੀ ਚੱਲਦੇ ਆ ਤੇ ਬੋਰ ਵੀ ਹੈਗੇ ਆ ਬਟ ਥੀਸ ਆਰ ਦੀ ਯੂਨਿਟਸ ਜਿੰਨਾ ਨੇ ਆਰਡਰ ਕਰਦੇ ਹੈਗੇ ਪਰ ਟੋਟਲ ਨਾ ਹਾਂਜੀ ਬੋਰਡ ਨਹੀਂ ਜੀ ਹੁਣ ਕਮੇਟੀ ਬਣਾਤੀ ਪਹਿਲਾਂ ਜਦੋਂ ਆਪਾਂ ਜਿਹੜਾ ਇਹ ਕਰ ਰਹੇ ਆ ਤੇ ਬੁੱਦਾ ਦਰਿਆ ਦੀ ਇਸ਼ੂ ਆਪਾਂ ਖਤਮ ਕਰ ਰਹੇ ਆ ਵੀ ਪੋਲੂਸ਼ਨ ਉਹਦੇ ਵਿੱਚ ਆਪਾਂ ਹੀ ਸਾਰਾ ਕੁਝ ਕਵਰ ਹੋ ਜਾਣਾ ਵੀ ਆਪਾਂ ਪੋਲੂਸ਼ਨ ਦਾ ਕਿੱਦਾਂ ਧਿਆਨ ਰੱਖਣਾ ਹੁੰਦਾ ਬਾਕੀ ਕੋਈ 에ਅਰ ਪੋਲੂਸ਼ਨ ਜਾਂ ਹੋਰ ਉਹਦੀ ਹਲੇ ਮੈਨੂੰ ਕੋਈ ਕਮੇਟੀ ਦਾ ਪਤਾ ਨਹੀਂ ਕਿਉਂਕਿ ਉਹ ਮਿਨਿਸਟਰੀ ਮਿਨਿਸਟਰੀ ਮੇਰੇ ਅੰਦਰ ਨਹੀਂ ਆਂਦੀ ਇਹ ਤਾਂ ਕਿਉਂਕਿ ਇੱਥੇ ਸਿੱਧੀ ਇੰਡਸਟਰੀ ਮੌਜੂਦ ਸੀਗੀ ਉਹਨਾਂ ਨੇ ਮੈਨੂੰ ਇਹ ਕੰਮ ਦਿੱਤਾ ਸਾਡੇ ਡਿਪਾਰਟਮੈਂਟ ਨੂੰ ਦਿੱਤਾ ਸੋ ਮੈਂ ਕਰ ਰਿਹਾ ਨਹੀਂ ਜਿਹੜੇ ਪਾਰਕਿੰਗ ਸਲੌਟ ਬਣ ਰਹੇ ਆ ਉਹਦਾ ਦੋ ਵਾਰੀ ਟੈਂਡਰ ਨਿਕਲ ਚੁੱਕਾ ਹੈ ਉਹ NHLA ਮੈ ਲੈ ਉਹਨਾਂ ਦੀ ਕੰਪਨੀ ਕਰ ਰਹੀ ਹੈ ਅੱਜ ਵੀ NHAI ਨਾਲ ਡਿਸਕਸ਼ਨ ਹੋਈ ਹੈ ਹੁਣ ਫਾਈਨਲ ਉਹਨਾਂ ਨੇ ਇੱਕ ਟੈਂਡਰ ਲਗਾਇਆ ਕਿਉਂਕਿ ਗੱਲ ਕੀ ਹੁੰਦੀ ਜਦੋਂ ਇਹ ਪਹਿਲਾ ਪ੍ਰੋਜੈਕਟ ਹੈ ਉਹਨਾਂ ਦਾ ਇੰਡੀਆ 'ਚ ਜਦੋਂ ਟੈਂਡਰ ਨਿਕਲਦਾ ਲੈਟ ਅਸ ਸੇ ਟੈਂਡਰ ਨਿਕਲਿਆ ਉਹ ਕੋਈ ਨਾ ਕੋਈ ਉਹਦੇ ਵਿੱਚ ਦੂਜਾ ਬੰਦਾ অবਜੈਕਸ਼ਨ ਫਾਈਲ ਕਰ ਦਿੰਦਾ ਜੀ ਸਾਨੂੰ ਇਹ ਨਹੀਂ ਕਲੈਰਿਟੀ ਸੀ ਅਸੀਂ ਐਸਐਲਡੀ ਪਾਇਆ ਇਹ ਨਹੀਂ ਕਲੈਰਿਟੀ ਸੀ ਹੁਣ ਫਾਈਨਲੀ ਇੱਕ ਟੈਂਡਰ ਖੁੱਲ ਰਿਹਾ ਆਈ ਆਮ ਨਾਟ ਸ਼ੋਰ ਅਬਾਊਟ ði ਡੇਟ ਪਰ ਐਸਐਮ ਇਹ ਮਿਨੇਜ ਖੁੱਲ ਰਿਹਾ ਮੈਨੂੰ ਇਹ ਪਤਾ ਜਦੋਂ ਟੈਂਡਰ ਅਲੋਟ ਹੋ ਜਾਏਗਾ ਤੇ ਪਾਰਕਿੰਗ ਜਿਹੜੀ ਪੂਰੀ ਐਲੀਵੇਟਡ ਰੋਡ ਤੇ ਆ ਬੰਨੀ ਚੱਲ ਹਾਂਜੀ ਐਕਚੁਅਲੀ ਐਕਚੁਅਲੀ ਇਹ ਬੜਾ ਫਰਕ ਪੈ ਜਾਏਗਾ ਕਿਉਂਕਿ ਹੁਣ ਜਿਹੜੀਆਂ ਸਰਵਿਸ ਰੋਡਸ ਆ ਓਪਨ ਐਂਡਡਡ ਪਈਆਂ ਹੈਗੀਆਂ ਹਾਂ ਉਹ ਫਿਰ ਬਿਲਕੁਲ ਬੰਦ ਹੋ ਜਾਣਗੀਆਂ ਐਂਟਰੀ ਤੇ ਐਗਜ਼ਿਟ ਉਹਨਾਂ ਦੇ ਕੰਟਰੋਲ 'ਚ ਆ ਜਾਣਗੇ